ਕੀ ਹਾਲ ਚਾਲ ਨੇ ਮਿੱਤਰੋ? ਅੱਜ ਪਿੰਡ ਆਪਾਂ ਪਹੁੰਚੇ ਹੋਏ ਹਾਂ ਲੇਲੇਆਲੇ, ਜ਼ਿਲ੍ਹਾ ਬਠਿੰਡਾ, ਤੇ ਕਬੂਤਰਬਾਜੀ ਮੁਕਾਬਲਾ ਬਹੁਤ ਤਗੜਾ। ਤੇ ਬਾਈ ਇੱਕ ਵੱਜ ਕੇ ਵੀਹ ਮਿੰਟ ਹੋ ਗਏ ਤੇ ਕਬੂਤਰ ਕੇਰਾਂ ਪੰਜ ਸੱਤ ਕਬੂਤਰ ਛੱਪੜ ਦੇ ਵਿੱਚ ਬਹਿੰਦੇ ਬਹਿੰਦੇ ਗਏ ਆ। ਤੇ ਅੱਜ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ ਲਾਈਵ ਕਰਕੇ। ਪਿਛਲੇ ਟਾਈਮ ਤਾਂ ਆਪਾਂ ਦੋ ਘੰਟੇ ਲਾਈਵ ਕਰਨਾ ਕਰਨਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜਿਹੜੀਆਂ ਕਿ ਤੁਹਾਡੇ ਕੋਲੇ ਆਉਣ ਵਾਲੀਆਂ ਵੀਡੀਓ ਪਹੁੰਚ ਸਕਣ। ਬਸ ਇਹਨੂੰ ਸ਼ੇਅਰ ਕਰ ਦਿਓ। ਕਰੋ ਚੈੱਕ ਬਾਈ, ਪਿੰਡ ਲੇਲੇਆਲੇ ਉੱਚੇ ਗਏ ਆ ਕਬੂਤਰਾਂ ਨੇ ਮਾਰਿਆ ਚੱਕਰ। ਕੀ ਹਾਲ ਚਾਲ ਨੇ ਮਿੱਤਰੋ? ਅੱਜ ਪਿੰਡ ਆਪਾਂ ਪਹੁੰਚੇ।
ਸੌਂ ਗਿਆ ਗੁੱਲਾ ਛੱਡ ਲਿਆ ਓਏ, ਟੈਂਕੀ ਤੇ ਪੈ ਗਿਆ।
ਹੂੰ ਅੱਛਾ, ਗੋਲਾ ਬਾਈ ਟੈਂਕੀ ਤੇ ਬਹਿ ਗਿਆ। ਜਿਹੜੇ ਗੋਲੇ ਦੀ ਗੱਲ ਕਰਦੇ ਸੀ। ਸ਼ੇਅਰ ਕਿੱਥੇ ਆ? ਹਾਂ ਗੋਲਾ ਬਾਈ ਟੈਂਕੀ ਤੇ ਬਹਿ ਗਿਆ। ਕੇਰਾਂ ਕਬੂਤਰ ਉੱਪਰ ਵਗ ਗਏ ਬਾਈ, ਜਦੋਂ ਆਏ ਥੱਲੇ ਤੇ ਜ਼ਰੂਰ ਤੁਹਾਨੂੰ ਦਿਖਾਵਾਂਗੇ। ਸਾਈਡ ਹੈ ਕੁਲਦੀਪ ਸਿੰਘ। ਬੱਦਲਬਾਈ ਹੋ ਗਈ ਬਾਈ, ਹਨਾ? ਬੱਦਲਬਾਈ ਹੋ ਗਈ। ਲਓ ਵੀ ਬੱਦਲਬਾਈ ਹੋ ਗਈ। ਕਬੂਤਰ ਜਿਹੜਿਆਂ ਨੇ ਤਾਂ ਘੱਟ ਬਦਾਮਾਂ ਤੇ ਸਾਂਭਿਆ ਉਹ ਬੈਠਣਗੇ ਹੁਣ ਭੁੱਖ ਤੋਂ, ਹਨਾ?
ਕਹਿਣਾ ਤਾਂ ਕਰੜੀ ਵੀ ਕੱਢ ਸਕਦਾ, ਕਰੜੀ ਵੀ ਕੱਢ ਸਕਦਾ, ਕੋਈ ਪਤਾ ਨਹੀਂ।
ਹੈ ਤੇ ਮੌਸਮ ਹੋ ਗਿਆ ਚੇਂਜ ਬਾਈ। ਜਿਹੜਿਆਂ ਨੇ ਘੱਟ ਤੇ ਸਾਂਭਿਆ ਉਹ ਤੁਹਾਨੂੰ ਪਤਾ ਹੀ ਹੈ, ਜਿਹੜਿਆਂ ਨੇ ਵੱਧ ਤੇ ਸਾਂਭਿਆ ਉਹ ਵੀ ਪਤਾ ਤੁਹਾਨੂੰ।
ਹੋਰ ਜੀ ਉਸਤਾਦ ਜੀ।
ਹਰ ਇੱਕ ਬੰਦਾ ਖਿਡਾਰੀ ਹੈ।
ਤੇ ਗਰੁੱਪਾਂ ਦੇ ਵਿੱਚ ਵੀਡੀਓ ਸਿੱਟ ਦਿਓ ਬਾਈ, ਸ਼ੇਅਰ ਕਰ ਦਿਓ।
ਕਿੱਥੇ ਫਿਰਦੇ ਹੋ ਜੀ?
ਤੇ ਅੱਜ ਤੁਹਾਨੂੰ ਦਿਖਾਵਾਂਗੇ ਪਿੰਡ ਲੇਲੇ ਵਾਲੇ ਕੀ ਬਣਦਾ, ਪੈਣਗੇ ਪੜਾਕੇ ਸ਼ਾਮ ਨੂੰ।
ਆ ਜਾਂਦੇ ਲੇਲੇ ਵਾਲੇ, ਦਿਖਾ ਦਿੰਦੇ ਆ ਬਾਜੀ
ਤੇ ਟਾਈਮ ਹੋ ਗਿਆ ਇੱਕ ਵੱਜ ਕੇ ਇੱਕੀ ਮਿੰਟ ਦੀ ਅਪਡੇਟ ਆ ਬਾਈ।
ਆ ਜੇ ਟੀਮ ਵੀ ਆ ਦਾਂਗੇ,
ਹਜੇ ਕਬੂਤਰ
ਆ ਜਾ ਪਿਆ ਦਾਂਗੇ।
ਅੱਸੀ ਅੱਸੀ ਪਚਾਸੀ ਕਬੂਤਰ ਉੱਡੇ ਆ ਤੇ ਸੱਤ ਅੱਠ ਕਬੂਤਰ ਹੀ ਬੈਠੇ ਆ ਤੇ ਕੁਝ ਨਿਕਲ ਗਏ, ਬਾਕੀਆਂ ਤੇ ਟਾਈਮ ਸੀ।
ਹੋਣਗੇ ਤੇਰੀ ਕਿੱਥੇ ਕੀ ਲੱਗੇ।
ਠੀਕ ਹੈ,
ਠੀਕ ਹੈ, ਕਬੂਤਰ ਲੜਦੇ ਫਿਰਦੇ ਆ ਜਾ।
ਇੱਕ ਮਿੰਟ,
ਇਹਦਾ ਚੌਦਾਂ ਪੰਦਰਾਂ ਤੋਂ
ਦਸ ਕੁ ਕਬੂਤਰ ਬਹਿ ਗਏ ਬਾਈ। ਕੀ ਹਾਲ ਹੈ ਬਾਈ? ਠੀਕ ਹੈ ਬਾਈ, ਵਧੀਆ।
ਦੋਨੇ
ਹਰਗੋਬਿੰਦ ਸਿੰਘ ਚੜ੍ਹਦੀ ਕਲਾ ਬਾਈ। ਬੱਦਲ ਬਾਈ ਜੀ ਹੋ ਗਈ ਬਾਈ ਯਾਰ, ਕਬੂਤਰ ਜੇ ਜਮਾ ਐ ਬਸ ਆਉਣਗੇ ਥੱਲੇ ਬਾਈ।
ਆ ਵੀ ਆਪ ਹੀ ਸਾਂਭਿਆ
ਕੇਰਾ ਉੱਪਰ ਚੱਕਰ ਮਾਰਿਆ ਕਬੂਤਰਾਂ ਨੇ, ਕਬੂਤਰਾਂ ਨੇ ਉੱਪਰ ਨੂੰ ਗਏ ਆ, ਦੇਖੋ ਕੀ ਬਣਦਾ।
ਆ ਗਈ, ਆ ਗਈ, ਆ ਵੀ ਮੰਦੀ ਆ ਗਈ।
ਆ ਗਈ ਬਾਈ ਇੱਕ ਗੋਲੀ ਜੀ, ਰੋਜੀ ਜੀ, ਚਿਤਲੀ ਜੀ।
ਦੂਜੀ ਦੀ
ਸ਼ੇਅਰ ਕਰ ਦਿਓ ਬਾਈ ਵੀਡੀਓ ਨੂੰ ਗਰੁੱਪਾਂ ਦੇ ਵਿੱਚ, ਜਿਹੜੇ ਕਿ ਬਾਈ ਹਰ ਇੱਕ ਬਾਈ ਕੋਲੇ ਵੀਡੀਓ ਪਹੁੰਚ ਸਕੇ ਤੇ ਬਾਜੀ ਦਾ ਆਨੰਦ ਮਾਣ ਸਕੇ। ਆ ਆ ਗਈ ਬਾਈ ਇੱਕ ਇੱਕ ਗੋਲੀ ਜਿਹੜੀ ਪਹਿਲਾਂ ਬਹਿੰਦੀ ਫਿਰਦੀ ਸੀ, ਆ ਆ ਗਈ ਇੱਕ ਰੋਜੀ ਜੀ, ਹੈ ਨਾ?
ਹੂੰ, ਇਹ ਦੋ ਆ ਭੈਣੇ, ਇੱਕੋ ਨਹੀਂ।
ਹਾਂ, ਗੋਲੀ ਜੀ ਤਾਂ ਬਹਿ ਗਈ।
ਨਾ ਬੈਠੀ ਨਹੀਂ ਬਈ, ਕਿੱਧਰ ਜਾ ਕੇ?
ਅੱਛਾ, ਬਹਿ ਗਈ, ਰਿਕਾਰਡ ਰਿਕਾਰਡਿੰਗ ਆ ਗਈ।
ਅੱਛਾ, ਇੱਥੋਂ ਮੁੜ ਗਈ ਗਿਆ ਮੈਂ
ਹਾਂ, ਇੱਕ ਆ ਮਾਰੀ ਜਾਂਦਾ ਚੱਕਰ। ਮੌਸਮ ਜਿਹਾ ਹੋਰ ਹੀ ਹੋ ਗਿਆ ਹੁਣ ਤਾਂ।
ਆ ਹੁਣ ਦਾ ਨੰਬਰ ਰੋਜ਼ ਦੋ ਦੋ ਤਿੰਨ ਤਿੰਨ ਖੁੱਡੇ,
ਫੋਨ ਆ ਗਿਆ ਸੀ ਬਾਈ ਯਾਰ,
ਰੋਜ਼ ਦੋ ਦੋ ਤਿੰਨ ਤਿੰਨ ਖੁੱਡੇ।
ਫੋਨ ਆ ਗਿਆ ਸੀ ਬਾਈ ਯਾਰ। ਹਾਂ, ਇੱਕਦਮ ਫੋਨ ਹੀ ਵਾਲੇ ਆਉਂਦੇ। ਫੇਰ ਹੀ ਕਰਾਂਗੇ ਹੱਥ ਨੂੰ ਬੰਦ ਕਰਕੇ ਨਾ।
ਧੁੱਪ ਦਾ ਕੱਢੂਗਾ,
ਹੂੰ,
ਮੈਨੂੰ ਤਾਂ ਐਂ ਲੱਗਦਾ ਕਿ ਮੈਂ ਦਾ ਮੌਸਮ ਹੋ ਗਿਆ ਹੁੰਦਾ ਜਾਂ ਧੁੱਪ ਦਾ
ਕੱਢੂਗਾ। ਦੇਖਣਾ ਸਾਡੇ ਮੋਬਾਈਲ ਤੇ ਤੇ ਮੌਸਮ,
ਕੀ
ਮੌਸਮ ਕੀ ਕਹਿਣਾ ਹੈ,
ਮੋਬਾਈਲ ਤੇ ਮੌਸਮ।
ਕੀ
ਮੌਸਮ ਕੀ ਕਹਿਣਾ ਹੈ।
ਮੌਸਮ ਅੱਖਾਂ ਹੀ ਦੱਸੀ ਜਾਂਦੀਆਂ।